ਸਾਡੇ ਪੰਜਾਬ ਦੇ ਵਿੱਚ ਹਰ ਇੱਕ ਥਾਂ ਏਕਤਾ ਹੋ ਜੇ ਨਾ, ਸਿੱਖਾਂ ਦਾ ਵੀ, ਨਿਹੰਗ ਸਿੰਘ ਫੌਜਾਂ, ਦਲ ਪੰਥਾਂ ਦੇ ਵੀ ਸਭ ਦਾ ਏਕਤਾ ਹੋ ਜੇ, ਤੇ ਜਿਹੜੇ ਆ ਧੱਕੇ ਹੁੰਦੇ, ਨਜਾਇਜ਼ ਹੁੰਦੀ, ਬਲਾਤਕਾਰ ਹੁੰਦਾ, ਇਹ ਬਿਲਕੁਲ ਬੰਦ ਹੋ ਜਾਊਗਾ। ਇੰਨਾ ਕੁ ਖੌਫ ਹੋ ਜਾਊਗਾ ਵੀ ਬਿਲਕੁਲ ਜਿਹੜਾ ਖਾਲਸਾ ਰਾਜ ਹੈ ਨਾ, ਚੜ੍ਹਦੀ ਕਲਾ ਦੇ ਵਿੱਚ ਕਾਇਮ ਤੋਂ ਕਾਇਮ, ਤਿਆਰ ਤੇ ਤਿਆਰ ਆ। ਜੇ ਪਰ ਜਿਹੜੀ ਇਹਨਾਂ ਦੀਆਂ ਭੂਆ ਵਾ, ਉਹਨਾਂ ਵਾਸਤੇ ਬਹੁਤ ਗਲਤ ਗੱਲ, ਜਿਹੜਾ ਉਹਨਾਂ ਨੇ ਆਣ ਕੇ ਆਪਣਾ ਪੱਖ ਨਹੀਂ ਰੱਖਿਆ ਤੇ ਜਿਹੜਾ ਉਹਨਾਂ ਨੇ ਇੱਥੇ ਆਪਣੇ ਕੋਲ ਲਿਖਾ ਕੇ ਗਿਆ ਸੀ ਵੀ ਇਹਨਾਂ ਦੇ ਪੈਸੇ ਦੇਵਾਂਗੇ ਪੰਜ ਲੱਖ ਰੁਪਈਆ, ਹਨਾ, ਵੀ ਪੰਜ ਲੱਖ ਰੁਪਈਆ ਦੇਵਾਂਗੇ, ਨਾਲ ਮੱਝ ਵੀ ਕਿਹਾ ਸੀ ਵੀ ਇਹਦੀ ਮੋੜਾਂਗੇ ਧੀ ਦੀ, ਹਨਾ, ਤੇ ਮੱਝ ਮੋੜਾਂਗੇ। ਜਿਹੜੀ ਉਹਨਾਂ ਦੀ ਇੱਕ ਭਰਜਾਈ ਮਰੀ ਸੀ, ਭਰਜਾਈ ਮਰੀ ਦੇ ਤੇ ਆਈ ਨਹੀਂ ਹੈਗੀ, ਭਰਜਾਈ ਮਰਨ ਤੋਂ
ਬਹੁਤ ਬਹੁਤ ਧੰਨਵਾਦ ਕਰਦੀ ਹਾਂ ਮੇਰੇ ਜਿਹੜੇ ਤਾਏ ਚਾਚੇ ਨੇ ਉਹ ਮੇਰੇ ਨਾਲ ਖੜੇ ਨੇ ਅੱਜ।
ਅੱਛਾ, ਤਾਂ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਭੈਣ ਦਾ ਜੋ ਮਸਲਾ ਪਿਛਲੇ ਦਿਨਾਂ ਤੋਂ ਲੰਮਾ ਚੱਲ ਰਿਹਾ ਹੈਗਾ, ਬਹੁਤ ਚਿਰ ਦਾ ਇਹਦੀ ਭੂਆ ਨਾਲ ਮਸਲਾ, ਇਹਨਾਂ ਦਾ ਹੱਕ ਨਹੀਂ ਦੇ ਰਹੀਆਂ ਉਹ। ਉਸ ਦੇ ਸੰਬੰਧ ਵਿੱਚ ਆਪਾਂ ਨੇ ਪਿੱਛੇ ਵੀਡੀਓ ਪਾਈ ਸੀ, ਚਾਚੇ ਤਾਇਆਂ ਦਾ ਵੀ ਨਾਂ ਲੈਤਾ ਸੀ ਇਹਨੇ ਬੇਟੀ ਨੇ ਵੀ ਉਹ ਉਧਰ ਨੇ ਗਏ, ਉਹਨਾਂ ਦਾ ਸਾਰਿਆਂ ਦੀ ਸਹਿਮਤੀ ਉਹ ਉਸ ਦੂਸਰੇ ਪਾਸੇ ਹੈ। ਪਰ ਹੁਣ ਉਹਨਾਂ ਨੇ ਦੁਬਾਰੇ ਆਪਣਾ ਵਿਚਾਰ ਬਦਲਿਆ, ਪਿੰਡ ਵਿੱਚੋਂ ਨਗਰ ਦੀ ਪੰਚਾਇਤ ਲਈ ਵੀ ਗਏ ਨੇ ਉਹ। ਤੇ ਆਜੋ ਬੇਟੀ ਨਾਲ ਕੀ ਗੱਲਬਾਤ ਆ ਉਹਨਾਂ ਨੇ ਕਹੀ ਆ, ਦੁਬਾਰੇ ਪੁੱਛਦੇ ਇਹਨਾਂ ਨੂੰ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਪਿੰਡ ਬਹਾਦਰਪੁਰ ਦੀ ਰਹਿਣ ਵਾਲੀ ਹਾਂ, ਜ਼ਿਲ੍ਹਾ ਮਾਨਸਾ। ਜੋ ਮੇਰੇ ਪਿਛਲੇ ਦਿਨਾਂ ਤੋਂ ਮੇਰੇ ਜੋ ਹਾਲਾਤ ਚੱਲ ਰਹੇ ਸੀਗੇ, ਗਿਲ ਸ਼ਿਕਵਾ ਸੀ ਤਾਇਆਂ ਦੇ ਖਿਲਾਫ, ਮੈਂ ਵੀਡੀਓ ਪਾਈ ਸੀ ਵੀ ਮੇਰੇ ਵੀ ਖਿਲਾਫ ਚੱਲ ਰਹੇ ਨੇ। ਉਹਨਾਂ ਨੇ ਅੱਜ ਪੰਚਾਇਤ 'ਚ ਬੈਠ ਕੇ ਮੇਰਾ ਗਿਲ ਸ਼ਿ- ਸ਼ਿਕਵਾ ਦੂਰ ਕੀਤਾ ਹੈਗਾ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਮੇਰੇ ਜਿਹੜੇ ਤਾਏ ਚਾਚੇ ਨੇ ਉਹ ਮੇਰੇ ਨਾਲ ਖੜੇ ਨੇ ਅੱਜ।
ਅੱਛਾ, ਤੇ ਤੁਹਾਡੇ ਨਾਲ ਆ ਗਏ ਉਹ ਜਿਹੜੇ ਆਪਾਂ ਨੂੰ ਪਹਿਲਾਂ ਕਹਿੰਦੇ ਸੀ ਵੀ ਨਾਲ ਨਹੀਂ,
ਹਾਂਜੀ ਹਾਂਜੀ, ਉਹ ਮੇਰੇ
ਹਾਂ ਹਾਂ ਜੀ।
ਤੇ ਹੁਣ ਆਪਣੇ ਚਾਚੇ ਤਾਇਆਂ ਨਾਲ ਕੋਈ ਗਿਲਾ ਸ਼ਿਕਵਾ ਨਹੀਂ
ਨਾਲ ਨੇ।
ਨਾ
ਤੁਹਾਡਾ,
ਨਾ ਜੀ, ਕੋਈ ਗਿਲ ਸ਼ਿਕਵਾ ਨਹੀਂ ਮੇਰਾ।
ਕਿਸੇ ਨਾਲ।
ਤੇ ਪੂਰਾ ਨਗਰ ਵੀ ਤੁਹਾਡੇ ਨਾਲ ਹੈ।
ਹਾਂਜੀ
ਪਹਿਲਾਂ ਵੀ ਹੋਇਆ ਆਪਣੀ ਗੱਲ ਵੀਡੀਓ ਵਿੱਚ।
ਹਾਂ, ਪਹਿਲਾਂ ਪਹਿਲਾਂ ਵੀ ਆ।
ਹਾਂਜੀ।
ਚਾਚੇ ਦੇ ਨਾਲ ਗੱਲ ਕਰਾ ਦੇ।
ਹਾਂ, ਕਿਹੜੇ ਚਾਚੇ ਤਾਏ?
ਆ ਸੀ।
ਮੈਂ
ਗੁਰਦਿਆਲ ਸਿੰਘ ਕਿਹਦਾ?
ਹਾਂ, ਮੈਂ ਮੈਂ ਹਾਂ ਜੀ, ਗੁਰਦਿਆਲ ਸਿੰਘ ਹੈ ਜੀ।
ਹਾਂ, ਮੈਂ ਤੁਹਾਡਾ ਨਾਮ ਗੁਰਦਿਆਲ ਸਿੰਘ ਜੀ? ਅੱਛਾ ਜੀ, ਤੁਸੀਂ ਨਾਲ ਹੋ ਬੇਟੀ ਦੇ?
ਹਾਂ, ਨਾਲ ਆ ਜੀ, ਸਾਰਾ ਪਿੰਡ ਹੀ ਨਾਲ ਹੈ।
ਹਾਂ ਹਾਂ, ਨਗਰ ਦਾ ਨਾਲ ਹੈਗਾ ਜੀ।
ਹਾਂ ਜੀ, ਸਾਰਾ।
ਤੇ ਬੇਟੀ ਨੂੰ ਬੇਟੀ ਦਾ ਹਿੱਸਾ ਮਿਲਣਾ ਚਾਹੀਦਾ, ਜਿਹੜਾ ਬਣਦਾ ਹੱਕ ਹੈ ਇਹਦਾ।
ਹਾਂ ਹਾਂ, ਮੰਗਣਾ ਚਾਹੁੰਦੇ ਹਾਂ।
ਹਾਂ ਜੀ ਹਾਂ।
ਅੱਛਾ ਜੀ,
ਹੁਣ ਕਿਸੇ ਤਰ੍ਹਾਂ ਦਾ ਲੜਾਈ ਝਗੜਾ ਨਹੀਂ ਤੁਹਾਡਾ ਜੀ?
ਨਾ, ਕੋਈ ਝਗੜਾ ਨਹੀਂ ਹੈਗਾ, ਕਿਸੇ
ਕਿਸੇ ਕੀ ਝਗੜਾ ਨਹੀਂ ਜੀ।
ਅੱਛਾ ਜੀ, ਠੀਕ ਹੈ ਜੀ।
ਕਾਸੇ ਦਾ ਝਗੜਾ ਨਹੀਂ ਹੈਗਾ।
ਸਾਰਾ ਪਿੰਡ ਗੁੜੀਆ ਦੇ ਨਾਲ ਹੀ ਹੈ।
ਹਾਂ, ਗੁੜੀਆ ਦੇ ਨਾਲ ਹੈ ਜੀ।
ਹਾਂ।
ਤੇ ਤੁਹਾਡਾ ਕੀ ਨਾਮ ਹੈ ਜੀ?
ਕਾਕਾ ਸਿੰਘ। ਜਸਵੰਤ ਸਿੰਘ ਜੀ।
ਤੁਸੀਂ ਕੀ ਲੱਗਦੇ ਹੋ ਇਹਦੇ ਬੇਟੀ ਦੇ?
ਇਹਦੇ ਤਾਇਆ ਲੱਗਦਾ ਜੀ।
ਅੱਛਾ, ਤਾਇਆ ਲੱਗਦੇ। ਤੁਸੀਂ ਹੁਣ ਨਾਲ ਹੋ ਇਹਦੇ ਨਾਲ?
ਹਾਂ, ਇਹ ਇਹਦੇ ਨਾਲ ਹੀ ਅਸੀਂ ਪਹਿਲਾਂ ਵੀ ਨਾਲ ਸੀ।
ਅੱਛਾ, ਪਹਿਲਾਂ ਵੀ ਨਾਲ ਸੀ। ਚਲੋ ਮਾੜਾ ਮੋਟਾ ਹੋ ਜਾਂਦਾ ਹੈਗਾ।
ਨਾ ਦਾਲ ਨਹੀਂ ਸੀ ਜੀ, ਉਹ ਇਹਨਾਂ ਤੋਂ ਛੇਕਿਆ ਪੈ ਗਈ।
ਅੱਛਾ ਜੀ, ਚਲੋ ਹੁਣ ਇਹਨੂੰ ਬੇਟੀ ਨੂੰ ਹੱਕ ਮਿਲਣਾ ਚਾਹੀਦਾ, ਇਹਦਾ ਬਣਦਾ
ਹਾਂ, ਅਸੀਂ
ਹਾਂ, ਹੱਕ ਮਿਲਣਾ।
ਹਿੱਸਾ ਜਿਹੜਾ।
ਪਹਿਲਾਂ ਹੱਕ 'ਚ ਹੀ ਖੜੇ ਤੇ ਮਿਸਤਰੀ ਲਾਤੇ ਤੇ ਅਸੀਂ ਨੇ।
ਹਾਂ, ਵਾਰਸ ਹੈ ਉਹ ਘਰ ਦੀ ਲਾ ਲਓ ਵੀ ਮਗਰੋਂ ਅੱਗੇ ਇਹ ਕਿਵੇਂ ਵੀ ਚਲਾਵੇ ਆਪਦਾ।
ਹਾਂ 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 ਹਾਂ।
ਹਾਂ, ਉਹ ਕਿਵੇਂ ਮਰਜ਼ੀ ਕਰੇ ਜੀ, ਆਪਾਂ ਇਹਨਾਂ ਦਾ ਹੱਕ ਇਹਨਾਂ ਨੂੰ ਮਿਲਣਾ ਚਾਹੀਦਾ, ਸਾਨੂੰ ਤਾਂ ਮਿਲਦਾ ਹੀ ਕੋਈ ਨਹੀਂ, ਇਹਨਾਂ ਨੂੰ ਮਿਲੇ।
ਹਾਂ ਹਾਂ ਹਾਂਜੀ ਮਾਤਾ ਜੀ।
ਬਿਲਕੁਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆਈਆਂ ਸੰਗਤਾਂ ਦਾ ਬਹੁਤ ਬਹੁਤ, ਸਿੰਘਾਂ ਦਾ, ਲਾਡਲੀਆਂ ਫੌਜਾਂ ਦੂਰਾਂ ਦੂਰਾਂ ਤੋਂ ਆਈਆਂ, ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਤੇ ਜਿਹੜੇ ਸਾਡੇ ਅੱਜ ਨਵੇਂ ਪੱਤਰਕਾਰ ਸਾਰੇ ਆਏ ਆ ਨਾ ਟੀਮ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਿ ਜਿਹੜੀ ਇਹ ਜਿਹੜੀ ਆਪਾਂ ਪੱਤਰਕਾਰੀ ਰਾਹੀਂ ਕੋਈ ਪੱਖ ਰੱਖਦੇ, ਵਿਚਾਰ ਰੱਖਦੇ, ਕਿਉਂਕਿ ਬਹੁਤ ਦੂਰਾਂ ਦੂਰਾਂ ਤੱਕ, ਬਾਹਰ ਦੇ ਦੇਸ਼ਾਂ ਤੱਕ ਵੀ ਜਾਂਦੀਆਂ ਵੀਡੀਓ, ਤੇ ਤਾਂ ਹੀ ਆਪਣੇ ਨਾਲ ਸੰਗਤ ਜੁੜਦੀ ਆ, ਤਾਂ ਹੀ ਆਪਣੇ ਇੱਥੇ ਸੰਗਤ ਪੱਤਰਕਾਰਾਂ ਰਾਹੀਂ ਇੱਥੇ ਆਣ ਕੇ ਆਪਣੇ ਕੋਲ ਇਕੱਠ ਹੁੰਦਾ ਹਨਾ। ਤੇ ਜੇ ਪੱਤਰਕਾਰੀ ਵੀਡੀਓ ਪਾਉਂਦੇ ਤਾਂ ਹੀ ਆਪਣੇ ਗਾਂਹ ਦੀ ਗਾਂਹ ਨੰਬਰ ਲੈ ਕੇ, ਕਿਉਂਕਿ ਆਪਾਂ ਖੜੇ ਹੱਕ ਸੱਚ ਤੇ ਸੱਚਾਈ ਤੇ, ਤੇ ਪੱਤਰਕਾਰ ਵੀ ਇੱਕ ਹਿਸਾਬ ਨਾਲ ਸੱਚਾਈ ਤੇ, ਜਿਹੜਾ ਸੱਚਾਈ ਸਾਹਮਣੇ ਲੈ ਕੇ ਆਉਂਦੇ ਆ ਹਨਾ।
ਤੇ ਜਿਹੜਾ ਅੱਜ ਆਪਣੇ ਕੋਲ ਪੱਖ ਆਇਆ ਸੀ ਹਨਾ ਜੀ, ਤੇ ਇਹੋ ਇਹਨਾਂ ਦਾ ਵੀ ਜਿਹੜੇ ਤਾਏ ਚਾਚੇ ਪਹਿਲਾਂ ਇਹਨਾਂ ਨੂੰ ਹੋ ਗਿਆ ਸੀ ਵੀ ਨਾਲ ਨਹੀਂ ਆ, ਪਰ ਉਹ ਵੀ ਇਹਨਾਂ ਨੇ ਵੀ ਆਣ ਕੇ ਪੱਖ ਰੱਖਿਆ ਵੀ ਅਸੀਂ ਇਹਨਾਂ ਦੇ ਨਾਲ ਆ ਹਨਾ। ਤੇ ਬਹੁਤ ਇਹਨਾਂ ਦਾ ਧੰਨਵਾਦ ਆ, ਬਿਲਕੁਲ ਸਾਥ ਦੇਣਾ ਚਾਹੀਦਾ। ਜਿਹੜੀਆਂ ਪੰਜ ਸਰਪੰਚ ਆ, ਪੰਜ ਪਿੰਡਾਂ ਦੇ ਨੰਬਰ ਸਰਪੰਚ ਆ ਨਾ, ਤੇ ਸਾਰੇ ਇਹਨਾਂ ਦੇ ਨਾਲ ਆ ਗੁੱਡੀ ਦੇ, ਤੇ ਅਸੀਂ ਵੀ ਦਲ ਪੰਥ ਆਪਣਾ ਪੂਰਾ ਇਹਨਾਂ ਦੇ ਨਾਲ ਆ। ਪਰ ਜਿਹੜੀ ਇਹਨਾਂ ਦੀਆਂ ਭੂਆ ਵਾ, ਉਹਨਾਂ ਵਾਸਤੇ ਬਹੁਤ ਗਲਤ ਗੱਲ ਜਿਹੜਾ ਉਹਨਾਂ ਨੇ ਆਣ ਕੇ ਆਪਣਾ ਪੱਖ ਨਹੀਂ ਰੱਖਿਆ, ਤੇ ਜਿਹੜਾ ਉਹਨਾਂ ਨੇ ਇੱਥੇ ਆਪਣੇ ਕੋਲ ਲਿਖਾ ਕੇ ਗਿਆ ਸੀ ਵੀ ਇਹਨਾਂ ਦੇ ਪੈਸੇ ਦੇਵਾਂਗੇ ਪੰਜ ਲੱਖ ਰੁਪਈਆ ਹਨਾ, ਵੀ ਪੰਜ ਲੱਖ ਰੁਪਈਆ ਦੇਵਾਂਗੇ, ਨਾਲ ਮੱਝ ਵੀ ਕਿਹਾ ਸੀ ਵੀ ਇਹਦੀ ਮੋੜਾਂਗੇ ਧੀ ਦੀ ਹਨਾ, ਤੇ ਮੱਝ ਮੋੜਾਂਗੇ। ਜਿਹੜੀ ਉਹਨਾਂ ਦੀ ਇੱਕ ਭਰਜਾਈ ਮਰੀ ਸੀ, ਭਰਜਾਈ ਮਰੀ ਦੇ ਤੇ ਆਈ ਨਹੀਂ ਹੈਗੀ। ਭਰਜਾਈ ਮਰਨ ਤੋਂ ਬਾਅਦ ਜਿਹੜਾ ਹੱਕ ਜਿਹੜਾ ਵਾ ਇਸ ਬੱਚੀ ਦਾ, ਭੂਆ ਜਿਹੜੀਆਂ ਆਪ ਵਾਲਾ ਜਿਹੜਾ ਪਿਓ ਇਹਦਾ, ਉਹ ਵੀ ਮੈਂ ਠੀਕ ਨਹੀਂ ਰਹਿੰਦੇ ਵੀ ਮੈਂਟਲੀ ਤੇ ਦਿਮਾਗੀ ਤੌਰ ਤੇ ਹਾਂਜੀ ਸਿੱਧੇ ਆ, ਤੇ ਉਹਦੇ ਕਰਕੇ ਫਾਇਦਾ ਚੱਕਦੀ ਆ ਜਿਹੜੀ ਭੂਆ ਵਾ, ਉਹ ਉਹਨੂੰ ਰਾਤ ਨੂੰ ਦਾਰੂ ਪਿਆ ਦਿੰਦੀ ਆ, ਉਹਦੇ ਕਰਕੇ ਉਹ ਉਹਨਾਂ ਕੋਲ ਰਹਿੰਦੇ ਆ ਹਨਾ।
ਦਿਮਾਗੀ ਤੌਰ ਤੇ ਥੋੜੇ ਸਿੱਧੇ ਨੇ ਜੀ।
ਤੇ ਇਹ ਮੈਂ ਤੇ ਇਹੋ ਹੀ ਕਹੂੰਗੀ ਵੀ ਜੋ ਹੱਕ ਬਣਦਾ ਵਾ ਬੱਚੀਆਂ ਦਾ ਹਨਾ, ਤੇ ਜੋ ਇਹਨਾਂ ਦਾ ਹੈਗਾ ਵੀ ਇਹਨਾਂ ਦਾ ਹੱਕ ਦਿਵਾਉਣਾ ਚਾਹੀਦਾ ਵਾ। ਸਰਪੰਚ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜਾ ਇੱਕ ਬੱਚੀ ਨਾਲ ਖੜੇ ਆ, ਜੇ ਅੱਜ ਇਹਨਾਂ ਨਾਲ ਖੜੇ ਆ ਹਨਾ, ਤੇ ਉਸ ਪਿੰਡ ਦੇ ਵਿੱਚ ਕਦੇ ਧੱਕਾ ਨਹੀਂ ਹੁੰਦਾ ਹਨਾ। ਗੱਲ ਸਿਰਫ ਏਕਤੇ ਦੀ ਹੁੰਦੀ ਆ, ਜੇ ਸਾਡੇ ਵਿੱਚ ਏਕਤਾ ਹੈ ਨਾ ਤੇ ਸਭ ਕੁਛ ਆ ਹਨਾ। ਇਹ ਜਿੱਥੇ ਏਕਤਾ ਹੋਵੇ ਨਾ, ਉੱਥੇ ਕਿਸੇ ਨਾਲ ਧੱਕਾ ਨਹੀਂ ਹੁੰਦਾ। ਜੇ ਸਾਡੇ ਪੰਜਾਬ ਦੇ ਵਿੱਚ ਹਰ ਇੱਕ ਥਾਂ ਏਕਤਾ ਹੋ ਜੇ ਨਾ, ਸਿੱਖਾਂ ਦਾ ਵੀ, ਨਿਹੰਗ ਸਿੰਘ ਫੌਜਾਂ ਦਲ ਪੰਥਾਂ ਦੇ ਵੀ ਸਭ ਦਾ ਏਕਤਾ ਹੋ ਜੇ, ਤੇ ਜਿਹੜੇ ਆ ਧੱਕੇ ਹੁੰਦੇ, ਨਜਾਇਜ਼ ਹੁੰਦੀ, ਬਲਾਤਕਾਰ ਹੁੰਦਾ, ਇਹ ਬਿਲਕੁਲ ਬੰਦ ਹੋ ਜਾਊਗਾ। ਇੰਨਾ ਕੁ ਖੌਫ ਹੋ ਜਾਊਗਾ ਵੀ ਬਿਲਕੁਲ ਜਿਹੜਾ ਖਾਲਸਾ ਰਾਜ ਹੈ ਨਾ, ਚੜ੍ਹਦੀ ਕਲਾ ਦੇ ਵਿੱਚ ਕਾਇਮ ਤੋਂ ਕਾਇਮ, ਤਿਆਰ ਤੇ ਤਿਆਰ ਆ। ਜਿਹੜਾ ਆਪਾਂ ਇਹ ਜਿਹੜਾ ਪਿੱਛੇ ਜੋ ਬੈਠਦੇ ਹੁੰਦੇ ਸੀ ਖਾਲਸਾ ਰਾਜ ਦੇ ਵਿੱਚ ਹਨਾ, ਫੈਸਲੇ ਕਰਦੇ ਸੀ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਵੀ ਇਹੋ ਵਿਚਾਰ ਰੱਖਦੇ ਹੁੰਦੇ ਸੀ ਵੀ ਸਾਡੇ ਪਿੰਡ ਦੀਆਂ ਨੌਹਾਂ ਧੀਆਂ ਵਾ, ਸਾਡੇ ਥਾਣਿਆਂ ਕਚਹਿਰੀਆਂ ਵਿੱਚ ਨਾ ਹੀ ਜਾਣ, ਇੱਥੇ ਬੈਠ ਕੇ ਮਸਲੇ ਹੱਲ ਕੀਤੇ ਜਾਣ। ਤੇ ਉਹੀ ਜਿਹੜੀ ਆਪਾਂ ਜਿਹੜੀ ਭੀੜ ਚਲਾਈ ਹੋਈ ਹੈ, ਚੜ੍ਹਦੀ ਕਲਾ ਦੇ ਵਿੱਚ ਫੈਸਲੇ ਹੁੰਦੇ ਆਏ ਆ ਤੇ ਗਾਂਹ ਵੀ ਹੋਣਗੇ। ਜਿਹੜੀਆਂ ਅੱਜ ਸੰਗਤਾਂ ਆਈਆਂ ਵਾ, ਉਹਨਾਂ ਨੂੰ ਵੀ ਅਸੀਂ ਆਸ ਦਿਵਾਉਂਦੇ ਵੀ ਗਾਂਹ ਵੀ ਤੁਹਾਡੀ ਚੜ੍ਹਦੀ ਕਲਾ ਦੇ ਵਿੱਚ ਜ਼ਰੂਰ ਫੈਸਲੇ ਕਰਾਂਗੇ।
ਚਾਚੇ ਤਾਇਆਂ ਦਾ ਵੀ ਵਧੀਆ ਕੰਮ ਆ ਜਿਹੜਾ ਨਾਲ ਆ ਕੇ ਖੜ ਗਏ।
ਬਿਲਕੁਲ ਬਿਲਕੁਲ, ਬਹੁਤ ਬਹੁਤ ਇਹਨਾਂ ਦਾ ਧੰਨਵਾਦ ਆ ਹਨਾ, ਜਿਹੜੇ ਚਾਚੇ ਤਾਏ ਆਣ ਕੇ ਸਪੋਰਟ ਕਰਦੇ ਪਏ, ਨਾਲ ਖੜੇ ਆ ਹਨਾ, ਤੇ ਖੜਨਾ ਚਾਹੀਦਾ ਵਾ।
ਹਾਂ ਜੀ, ਹਾਂਜੀ
ਸਰਪੰਚਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜੇ ਪੰਜ ਪਿੰਡਾਂ ਦੇ ਸਰਪੰਚ ਪੰਜੇ ਨੇ ਸਾਥ ਦਿੱਤਾ ਇਹਨਾਂ ਦਾ ਗੁੱਡੀ ਦਾ ਹਨਾ।
ਹਾਂ ਜੀ, ਬਾਕੀ ਸਾਬਕਾ ਸਰਪੰਚ ਸਾਰੇ ਜੀ।
ਬਿਲਕੁਲ ਸਰਪੰਚ ਨੇ ਬਿਲਕੁਲ ਅਸੀਂ ਹੋਰ ਵੀ ਜਾਣੇ ਪੱਖ ਰੱਖਣਾ ਨੇ ਸਰਪੰਚਾਂ ਦਾ ਸਾਰੇ ਦੀ ਮੈਂ ਪੰਜਾਬ ਦੇ ਵਿੱਚ ਧੰਨਵਾਦ ਕਰਦੀ, ਕਿਉਂਕਿ ਸਰਪੰਚ ਹਰ ਵਕਤ ਮੂਹਰੇ ਹੋ ਕੇ ਸਾਡਾ ਸਾਥ ਦਿੰਦੇ। ਜਦੋਂ ਫੋਨ ਵੀ ਕਰੀਏ ਨਾ, ਪਹਿਲੀ ਤੌਰ ਤੇ ਸਾਡਾ ਧੰਨਵਾਦ ਹੀ ਕਰਦੇ ਆ ਕਿ ਤੁਹਾਡਾ ਫੈਸਲਾ ਸਾਡੇ ਪਿੰਡ ਦਾ ਤੁਹਾਡੇ ਰਾਹੀਂ ਆਇਆ ਵਾ, ਤੁਹਾਡਾ ਬਹੁਤ ਬਹੁਤ ਧੰਨਵਾਦ ਹਨਾ।
ਇੱਕ ਮਾਤਾ ਜੀ ਕਮੈਂਟ ਬਹੁਤ ਕਰਦੇ ਨੇ ਵੀ ਇਹ ਵੀਡੀਓ ਕਿਉਂ ਪਾਉਂਦੇ ਨੇ, ਵੀਡੀਓ ਪਾਉਣਾ ਆਪਣਾ ਕੀ ਮਕਸਦ ਹੈ, ਵੀ ਇਹ ਕਿਉਂ ਨਹੀਂ ਸਮਝਦੇ ਲੋਕ?
ਵਾਹਿਗੁਰੂ ਦੇਖੋ, ਵੀਡੀਓ ਦਾ ਤਾਂ ਮੈਂ ਤਾਂ ਹੀ ਪਹਿਲਾਂ ਬੋਲ ਦਿੱਤਾ, ਜੇ ਵੀਡੀਓ ਅਸੀਂ ਪਾਵਾਂਗੇ ਤੇ ਪੰਜਾਬ ਤੱਕ ਸਰਕਾਰਾਂ ਤੱਕ ਕਿੱਦਾਂ ਪਹੁੰਚਣਗੀਆਂ ਹਨਾ। ਜਿਹੜੇ ਹੁਣ ਕੋਰਟਾਂ ਕਚਹਿਰੀਆਂ ਤੇ ਕਈਆਂ ਉੱਤੇ ਵੀਰਾਂ ਉੱਤੇ ਵੀ ਨਜਾਇਜ਼ ਪਰਚੇ ਕਰਾ ਦਿੰਦੀਆਂ ਕੁੜੀਆਂ, ਨਜਾਇਜ਼ ਕਿਸੇ ਦੇ ਖਰਚੇ ਦੇ ਕੇਸ ਪਾ ਕੇ ਰਹਿੰਦੀਆਂ ਪਈਆਂ ਰਿਲੇਸ਼ਨਸ਼ਿਪ 'ਚ, ਬਾਹਰ ਆਪਦੀ ਕਰਤੂਤ ਸਾਹਮਣੇ ਨਹੀਂ ਲਿਆਉਂਦੀਆਂ, ਤੇ ਮੁੰਡੇ ਨੂੰ ਕਿਸੇ ਵੇਲੇ ਗਲਤ ਧਰਾ ਦਿੰਦੀਆਂ।
ਹਾਂਜੀ
ਹੁਣ ਕਿਸੇ ਵੇਲੇ ਸਹੁਰੇ ਪਰਿਵਾਰ ਵਧੀਆ ਟੱਕਰ ਜਾਂਦੇ ਆ, ਤੇ ਕਿਸੇ ਵੇਲੇ ਜਿਹੜੀਆਂ ਕੁੜੀਆਂ ਵਾ ਜਿਨ੍ਹਾਂ ਦੇ ਅੰਦਰ ਪੇਕੇ ਪਰਿਵਾਰ ਆ ਜੀ, ਜਿਹੜੇ ਆਪਣੇ ਉੱਥੇ ਜਾ ਕੇ ਖਰਚੇ ਦੇ ਕੇਸ ਪਵਾ ਕੇ ਮੁੜ ਕੇ ਕੁੜੀਆਂ ਰੱਖ ਲੈਂਦੇ, ਪਰ ਸਰਦਾ ਹੈ ਨਹੀਂ ਆ। ਜੋ ਪਹਿਲਾਂ ਜੀਵਨ ਸਾਥੀ ਜਿਹਦੇ ਆਨੰਦ ਕਾਰਜ ਕਰਾ ਕੇ ਗਏ ਨਾ, ਜਲਦਬਾਜ਼ੀ ਤੇ ਲਾ ਕੇ ਨਿਬੇੜਾ ਕਰਾ ਲੈਂਦੀਆਂ, ਖਰਚੇ ਦੇ ਕੇਸ ਪਵਾ ਲੈਂਦੀਆਂ, ਪਰ ਵਸਣਾ ਆਖਰ ਨੂੰ ਇੱਥੇ ਹੀ ਹੁੰਦਾ ਵਾ ਹਨਾ। ਮੈਂ ਤੇ ਇਹੋ ਹੀ ਕਹੂੰਗੀ ਕੁੜੀਆਂ ਨੂੰ ਵੀ ਆਪਣੇ ਘਰ ਨਾ ਬਰਬਾਦ ਕਰੋ, ਵੀ ਜਿਹੜੇ ਆਪਣੇ ਸਹੁਰਿਆਂ ਦੀ ਮੁੱਠੀ ਬੰਦ ਆ ਨਾ, ਖਾਸ ਕਰਕੇ ਪੇਕਿਆਂ ਨੂੰ ਬੰਦ ਹੀ ਰੱਖਿਆ ਕਰੋ, ਨਾ ਨਿੱਕੀ ਨਿੱਕੀ ਗੱਲ ਕਰਿਆ ਕਰੋ। ਜਿਹੜੀ ਜੀਵਨ ਸਾਥੀ ਦੀ ਤੁਹਾਡੀ ਵੀ ਇੱਜ਼ਤ ਘਟਦੀ ਆ। ਜਿੰਨਾ ਮਰਜ਼ੀ ਤੁਸੀਂ ਪੇਕਿਆਂ ਦਾ ਬਣ ਜਾਓ, ਪਰ ਪੇਕੇ ਨਹੀਂ ਬਣਦੇ ਜਿੰਨਾ ਕਿ ਕੁੜੀ ਵਿਆਹੀ ਜਾਵੇ। ਸਿਰਫ ਕੁਵਾਰੀ ਹੋਵੇ ਉਦੋਂ ਹੀ ਚੱਲਦਾ ਪੇਕਿਆਂ ਦੇ ਘਰ ਰਹਿਣਾ। ਬਸ ਇਹੋ ਹੀ ਪੱਖ ਰੱਖੂੰਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।